ਆਹ ਲਓ ਜੀ, ਇਹ ਕੱਦੂ ਇਹ ਨਹੀਂ ਹੈਗਾ ਕਿ ਲੱਗਦੇ ਹੈਗੇ ਆ ਸਾਡੇ, ਪਰ ਸਾਡੇ ਵੀ ਖਰਾਬ ਹੁੰਦੇ ਆ ਵਿੱਚ। ਆਹ ਦਿਖਾਇਓ, ਆਹ ਦੇਖੋ, ਗਲਦੇ ਸਾਡੇ ਵੀ ਹੈਗੇ ਆ। ਹਾਂ, ਪਰ ਇੰਨਾ ਹੈਗਾ ਵੀ ਆਹ ਆਪਾਂ ਲੈ ਚੱਲੇ ਆ ਤੋੜ ਕੇ, ਤੇ ਆਹ ਦੇਖੋ, ਲਓ, ਠੀਕ ਆ। ਹਾਂ, ਵਿੱਚ ਵਿੱਚ ਸੜਦੇ ਹੈਗੇ ਆ, ਪਰ ਇੰਨੇ ਨਹੀਂ, ਥੋੜਾ ਬਹੁਤਾ ਫਲ ਸਾਨੂੰ ਮਿਲੇ ਇੰਨਾ ਵੀ ਕਿ ਕਿਸੇ ਵੀ ਵੇਲ ਨਾਲੋਂ, ਚਾਹੇ ਲੌਂਕੀ ਆ ਚਾਹੇ ਕੱਦੂ ਆ। ਇਹਦੇ ਬਾਰੇ ਆਪਾਂ ਤੁਹਾਨੂੰ ਦੱਸਣ ਲੱਗੇ ਆ ਕਿ ਕੋਈ ਨਾ ਕੋਈ, ਜਿੱਦਾਂ ਹੁਣ ਆਹ ਆਪਾਂ ਲੈ ਕੇ ਚੱਲੇ ਆ, ਆਹ ਲਓ, ਆ ਜਾਓ।
ਹਾਂ, ਇਸੇ ਤਰ੍ਹਾਂ ਲੌਂਕੀ ਦੀ ਗੱਲ ਆ। ਆਹ ਦੇਖੋ, ਤੀਸਰੀ ਚੌਥੀ ਇਹ ਵੀ ਫਲ ਤਿਆਰ ਆ। ਹਾਂ, ਫਲ ਖਰਾਬ ਜ਼ਰੂਰ ਹੋ ਜਾਂਦੇ ਆ, ਜਿਵੇਂ ਮੈਂ ਮੰਨਦਾ ਤੁਹਾਡੀ ਗੱਲ ਕਿ ਸੜ ਜਾਂਦੇ ਆ, ਪਰ ਫਿਰ ਵੀ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਮੈਂ ਤੁਹਾਨੂੰ ਜਲਦੀ ਦੇ ਵਿੱਚ ਦੱਸਣ ਲੱਗਾ ਆ, ਜਿਨ੍ਹਾਂ ਦਾ ਆਪਾਂ ਧਿਆਨ ਰੱਖ ਕੇ ਕੋਈ ਨਾ ਕੋਈ ਫਲ ਵੇਲਾਂ ਤੋਂ ਲੈ ਸਕਦੇ ਆ। ਜਿਵੇਂ ਆਹ ਤੁਸੀਂ ਦੇਖ ਰਹੇ ਆ, ਕੱਦੂ ਨੂੰ ਤਾਂ 5-6 ਪੂਰੇ ਟੌਪ ਦੇ ਫਲ ਲੱਗ ਹਟੇ ਆ ਤੇ ਅੱਗੇ ਵੀ ਲੱਗ ਰਹੇ ਆ, ਪਰ ਹਾਂ ਵਿੱਚ ਗਲ ਵੀ ਰਹੇ ਆ। ਇੰਨਾ ਕੁਝ ਕਰਦਿਆਂ ਵੀ ਫਲ ਖਰਾਬ ਹੋ ਜਾਂਦਾ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਕਾਫੀ ਹੱਦ ਤੱਕ ਗਰਮੀ ਦਾ ਪ੍ਰਕੋਪ ਵੀ ਆ, ਕਿਉਂਕਿ ਗਰਮੀ ਕਾਫੀ ਵੱਡੀ ਮਾਤਰਾ 'ਚ ਪੈ ਰਹੀ ਆ ਔਰ ਦਿਨ ਨੂੰ ਪੌਦਾ ਕਾਫੀ ਜ਼ਿਆਦਾ ਸੇਕ ਲੈ ਜਾਂਦਾ ਆ। ਤੇ ਉਹ ਤੋਂ ਵੱਡੀ ਦੂਜੀ ਗੱਲ ਆ ਜਿਹੜੀ, ਉਹ ਫੁੱਲਾਂ ਦੇ ਪਰਾਗ ਹੋਣ ਦੀ ਆ, ਤੇ ਆਪਣੇ ਫੁੱਲ ਖਿੜਦੇ ਆ ਤੇ ਉਹਨਾਂ ਦਾ ਪੋਲੂਸ਼ਨ ਨਹੀਂ ਹੋ ਪਾਉਂਦਾ, ਤੇ ਇਸ ਕਰਕੇ ਛੋਟਾ ਫਲ ਵੀ ਆਹ ਦੇਖੋ ਕਈ ਵਾਰ ਖਿੜਦਾ ਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਸੁੱਕ ਜਾਂਦਾ ਆ। ਇਸ ਤੋਂ ਬਚਣ ਲਈ ਥੋੜ੍ਹੇ ਜਿਹੇ 2-3 ਖਾਸ ਨੁਕਤੇ ਆ ਜਿਨ੍ਹਾਂ ਨੂੰ ਆਪਾਂ ਅਪਣਾਈਏ ਤਾਂ ਇੰਨਾ ਕੁ ਜ਼ਰੂਰ ਹੈਗਾ ਆ ਕਿ ਕੋਈ ਨਾ ਕੋਈ ਫਲ ਜ਼ਰੂਰ ਸਿਰੇ ਚੜੂਗਾ। ਆਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਹਟਿਆ ਕਿ ਇਸ ਵੇਲ ਦੇ ਅਸੀਂ ਲਗਭਗ ਸਾਰੇ ਔਰ ਪੌਰ ਕਰਦੇ ਰਹਿੰਦੇ ਹਾਂ। ਔਰ ਆਹ ਦੇਖੋ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਜਿਹੜੀ ਉਹ ਖੁਰਾਕ ਦੀ ਆ। ਦੇਖੋ, ਹੋਰ ਅਸੀਂ ਕੁਝ ਵੀ ਪਾਉਂਦੇ ਨਹੀਂ ਹੈਗੇ, ਪੂਰੀ ਤਰ੍ਹਾਂ ਨਾਲ ਇਹ ਔਰਗੈਨਿਕ ਆ। ਤੇ ਹੁਣ ਫਿਰ ਇਹਨੂੰ ਆਹ ਦੇਖੋ, ਗਲੀ ਹੋਈ ਰੂੜੀ, ਗੋਬਰ ਦਾ ਦੇਸੀ ਢੇਰ, ਉਹਦਾ ਇੱਕ ਬੱਠਲ ਆਹ ਦੇਖੋ ਇੱਕ ਇੱਕ ਬੇਲ ਨੂੰ ਪਾਇਆ ਆ। ਤੇ ਪਾਣੀ ਹਮੇਸ਼ਾ ਰਾਤ ਨੂੰ ਹੀ ਲਾਈਦਾ ਅਸੀਂ, ਤੇ ਦਿਨ ਨੂੰ ਕਦੇ ਵੀ ਬੇਲ ਗਿੱਲੀ ਨਹੀਂ ਕਰੀਦੀ। ਤੇ ਉਸ ਤੋਂ ਵੱਡੀ ਦੂਜੀ ਜਿਹੜੀ ਗੱਲ ਆ, ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਸਰ੍ਹੋਂ ਦੀ ਖਲ ਦਾ ਪਾਣੀ ਵੀ ਪਾ ਸਕਦੇ ਆ ਹਰੇਕ ਬੇਲ ਨੂੰ। ਤੇ ਤੀਸਰੀ ਜਿਹੜੀ ਗੱਲ ਆ, ਇਹ ਦੇਖੋ ਪੱਤੇ ਉੱਪਰੋਂ ਥੋੜ੍ਹੇ ਬਹੁਤੇ ਸਾਫ਼ ਕਰਦੇ ਰਹਿਣਾ ਚਾਹੀਦਾ। ਅਸੀਂ ਇਹਦੇ ਉੱਤੇ ਸਰਫ ਜਾਂ ਕਪੂਰ ਵਗੈਰਾ ਦੀ ਸਪਰੇਅ ਵੀ ਕਰਦੇ ਰਹਿੰਦੇ ਹਾਂ, ਫਿਰ ਵੀ ਆਹ ਦੇਖੋ ਇਹ ਫੁੱਲ ਹੀ ਸੜ ਗਿਆ ਹੈ। ਅਜੇ ਖਿੜਿਆ ਹੀ ਸੀ ਤੇ ਖਿੜਨ ਤੋਂ ਬਾਅਦ ਮੁਰਝਾ ਗਿਆ ਹੈ। ਤੇ ਉਹ ਸਾਫ਼ ਕਰਨ, ਜੇ ਤੁਹਾਡੇ ਕੋਲ ਹੋਰ ਕੁਝ ਨਹੀਂ ਤਾਂ ਤੁਸੀਂ ਸਰਫ ਨਾਲ ਵੀ ਕੱਲੀ ਨਾਲ ਧੋ ਸਕਦੇ ਆ ਪੌਦੇ। ਤੇ ਵੇਲ ਦੀ ਸਫਾਈ ਜਦੋਂ ਹੁੰਦੀ ਆ ਤਾਂ ਪੱਤੇ ਜਿਹੜੇ ਆ ਸਾਫ਼ ਹੋਣ। ਆਹ ਤੀਸਰੀ ਜਿਹੜੀ ਗੱਲ ਆ, ਇਹ ਆਪਾਂ ਗੁੱਗਲ ਜਵੈਣ ਦੀ ਧੂਣੀ ਦਿੰਦੇ ਰਹੀਦਾ ਆ। ਖਾਸ ਕਰਕੇ ਬੇਲਾਂ ਜਿੰਨੀਆਂ ਵੀ ਆ, ਇਹ ਸ਼ਾਮ ਨੂੰ ਧੂੰਆਂ ਕਰਕੇ ਗੁੱਗਲ ਤੇ ਜਵੈਣ ਉੱਤੇ ਪਾ ਦਈਦੀ ਆ। ਇਹ ਦੇਖੋ, ਤੇ ਧੋਣ ਦਾ ਬਹੁਤ ਜ਼ਿਆਦਾ ਫਰਕ ਆ, ਕੋਈ ਮੱਖੀ, ਕੀਟ ਪਤੰਗਾ। ਤੇ ਫੁੱਲਾਂ ਦਾ ਪੋਲੂਸ਼ਨ ਕਰਨ ਵਾਸਤੇ ਮੈਂ ਅਲੱਗ ਵੀਡੀਓ ਬਣਾਈ ਆ, ਜਿਹਦੇ ਵਿੱਚ ਦੱਸਿਆ ਵੀ ਗਿਆ ਆ ਕਿ ਤੁਸੀਂ ਗੁੜ ਜਾਂ ਖੰਡ ਵਰਤ ਸਕਦੇ ਆ ਪੋਲੂਸ਼ਨ ਕਰਨ ਵਾਸਤੇ। ਉਹਦੇ ਨਾਲ ਮੱਖੀਆਂ ਆਉਂਦੀਆਂ ਆ ਤੇ ਉਹ ਇਸ ਕੰਮ ਦੇ ਵਿੱਚ ਸਾਡੀ ਮਦਦ ਕਰਦੀਆਂ ਆ ਤੇ ਜ਼ਰੂਰ ਕੋਈ ਨਾ ਕੋਈ ਫਲ ਸਿਰੇ ਚੜ੍ਹ ਜਾਂਦਾ। ਇਹ ਵੀਡੀਓ ਇਸੇ ਕਰਕੇ ਮੈਂ ਬਣਾਈ ਆ ਤੁਹਾਨੂੰ ਦਿਖਾਲਣ ਕਰਕੇ ਕਿ ਫਲ ਸਾਡੇ ਵੀ ਖਰਾਬ ਹੋ ਜਾਂਦੇ ਆ। ਇਹ ਨਹੀਂ ਹੈਗਾ ਕਿ ਸਾਰੇ ਲੱਗੀ ਜਾਂਦੇ ਆ, ਪਰ ਫਿਰ ਵੀ ਕਾਫੀ ਮਾਤਰਾ ਦੇ ਵਿੱਚ ਅਸੀਂ ਵੇਲਾਂ ਤੋਂ ਫਲ ਲੈਂਦੇ ਆ। ਇਹਦੇ ਵਿੱਚ ਮਿੱਟੀ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ। ਜਿਵੇਂ ਤੁਸੀਂ ਕਮੈਂਟ ਕਰਦੇ ਆ ਕਿ ਤੁਹਾਡੀ ਮਿੱਟੀ ਇੱਦਾਂ ਦੀ, ਸਾਡੀ ਮਿੱਟੀ ਇੱਦਾਂ ਦੀ। ਮਿੱਟੀ ਦੇ ਵਿੱਚ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਇੱਕ ਬੱਠਲ ਰਲਾ ਸਕਦੇ ਆ। ਜੇ ਰੇਤਲੀ ਆ ਤਾਂ ਚੀਕਣੀ ਦਾ ਰਲਾ ਲਓ, ਜੇ ਜ਼ਿਆਦਾ ਚੀਕਣੀ ਆ ਤਾਂ ਰੇਤਾ ਦਾ ਰਲਾ ਲਓ। ਹਾਂ, ਆਹ ਸਫਾਈ ਔਰ ਪੱਤੇ ਸਾਫ ਸਫਾਈ ਜਿਹੜੀ ਰਹਿਣੀ, ਇਹ ਜ਼ਰੂਰੀ ਆ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਵਿੱਚ ਦੱਸਣਾ। ਇਹ ਕੰਮ ਕਰਕੇ ਤੁਸੀਂ ਵੀ ਥੋੜ੍ਹਾ ਨਹੀਂ ਤਾਂ ਥੋੜ੍ਹਾ ਬਹੁਤਾ ਫਲ ਜ਼ਰੂਰ ਲੈ ਸਕਦੇ ਆ ਵੇਲਾਂ ਤੋਂ। ਸਤਿ ਸ੍ਰੀ ਅਕਾਲ।